ਜੈ ਸ਼੍ਰੀ ਰਾਮ ਜੀ। ਮੈਂ ਤਰੁਣਵੀਰ ਕੈਂਡੀ, ਵਾਰਡ ਨੰਬਰ 63 ਤੇ 67 ਦਾ ਸੇਵਾਦਾਰ। ਮੇਰੇ ਮਾਤਾ ਜੀ ਅਨੀਤਾ ਰਾਣੀ, ਡਿਪਟੀ ਮੇਅਰ ਅੰਮ੍ਰਿਤਸਰ ਆਮ ਆਦਮੀ ਪਾਰਟੀ ਤੋਂ, ਮੇਰੇ ਚਾਚੀ ਜੀ ਊਸ਼ਾ ਰਾਣੀ, ਵਾਰਡ ਨੰਬਰ 63 ਤੋਂ ਕੌਂਸਲਰ ਆਮ ਆਦਮੀ ਪਾਰਟੀ ਤੋਂ, ਮੇਰੇ ਤੇ ਮੇਰੇ ਪਰਿਵਾਰ ਵੱਲੋਂ ਦੀਵਾਲੀ ਦੀਆਂ ਦੇਸ਼ ਵਾਸੀ ਨੂੰ, ਸ਼ਹਿਰ ਵਾਸੀ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਤੇ ਗੁਰਪੁਰਬ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ। ਤੇ ਮੈਂ ਪ੍ਰਭੂ ਰਾਮ ਅੱਗੇ ਇਹੋ ਇਸ ਸ਼ੁਭ ਦਿਹਾੜੇ ਤੇ ਬੇਨਤੀ ਕਰਦਾ ਕਿ ਜੋ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਸਾਡਾ ਪੰਜਾਬ ਹੜ੍ਹ ਪੀੜਤਾਂ ਕਰਕੇ ਬੜਾ ਹੀ ਇਸ ਟਾਈਮ ਡਿਸਟਰਬ ਚੱਲ ਰਿਹਾ ਹੈ, ਤੇ ਪ੍ਰਭੂ ਰਾਮ ਅੱਗੇ ਅਰਦਾਸ ਕਰਦਾ ਜਿਵੇਂ ਪੂਰੇ ਪੂਰੇ ਦੇਸ਼ ਭਰ ਦੇ ਵਿੱਚ ਸਾਡਾ ਹਿੰਦੂ ਧਰਮ ਦੇ ਹਿਸਾਬ ਨਾਲ ਸਾਡਾ ਇਹ ਤਿਉਹਾਰ ਬੜਾ ਪਵਿੱਤਰ, ਬੜਾ ਵੱਡਾ ਤਿਉਹਾਰ ਆ। ਤੇ ਜਿਸ ਤਰ੍ਹਾਂ ਅੱਜ ਸਾਰੇ ਭੈਣ ਭਰਾਵਾਂ ਦੇ ਘਰ 'ਚ ਖੁਸ਼ੀਆਂ ਆਈਆਂ ਵਾ, ਉਸ ਤਰ੍ਹਾਂ ਹੀ ਉਹ ਮੇਰਾ ਦੇ ਪੰਜਾਬ ਦੇ 'ਚ ਹੜ੍ਹ ਪੀੜਤਾਂ ਵੀ ਜਲਦੀ ਤੋਂ ਜਲਦੀ ਹੱਸਦਾ ਵਸਦਾ ਪੰਜਾਬ ਹੋਵੇ। ਤੇ ਇੱਕ ਵਾਰ ਤੋਂ ਫਿਰ ਮੇਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਤੇ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਤੇ ਨਾਲ ਇੱਕ ਮੇਰਾ ਛੋਟਾ ਜਿਹਾ ਮੈਸੇਜ ਕਿ ਕਿਉਂਕਿ ਤੁਹਾਨੂੰ ਪਤਾ ਸਾਡੀ ਦੀਵਾਲੀ ਜਿਹੜੀ ਆ ਕਿ ਸਾਡੇ ਬੱਚੇ ਪਟਾਕੇ ਚਲਾ ਕੇ ਇਸ ਤਿਉਹਾਰ ਨੂੰ ਮਨਾਉਂਦੇ ਆ, ਤੇ ਕਿਰਪਾ ਕਰਕੇ ਜਿਹੜੇ ਛੋਟੇ ਬੱਚੇ ਆ ਪਟਾਕੇ ਜਦੋਂ ਵੀ ਚਲਾਉਣ, ਬੀ ਕੇਅਰਫੁਲ ਹੋ ਕੇ ਚਲਾਉਣ। ਕੋਸ਼ਿਸ਼ ਕਰਿਓ ਕਿ ਜੇ ਇਹ ਵੱਡੇ ਮਾਂ ਪਿਓ ਆ, ਭੈਣ ਭਰਾ ਵੱਡੇ, ਉਹਨਾਂ ਲਾਗੇ ਜ਼ਰੂਰ ਹੋਣ ਕਿ ਕੋਈ ਵੀ ਕੋਈ ਹਾਦਸਾ ਹੋਣ ਤੋਂ ਬਚ ਸਕਣ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।